ਜਿਨ ਲੋਇਣ ਜਗ ਮੋਹਿਆ, ਜਿਨ੍ਹਾਂ ਅੱਖਾਂ ਨੇ, ਫਾਨੀ ਅੱਖਾਂ ਨੇ ਦੁਨੀਆ ਨੂੰ ਨਚਾਇਆ। ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ। ਫਰੀਦ ਸਾਹਿਬ ਕਹਿੰਦੇ ਨੇ ਮੈਂ ਉਹ ਅੱਖਾਂ ਦੇਖੀਆਂ ਨੇ। ਤੇ ਸਾਡੇ ਵੈਸੇ ਭੂਮਿਕਾ ਵਿੱਚ ਕਈ ਵਿਦਵਾਨ ਪੁਰਸ਼ ਕਹਿੰਦੇ ਆ, ਇੱਕ ਉਹ ਔਰਤ ਜਿਹੜੀ ਅੱਤ ਦੀ ਹੁਸੀਨ, ਉਹ ਉਹ ਉਹਨੇ ਆਪਣੀ ਹੁਸਨ ਦਾ ਜਲਵਾ ਬਖੇਰਿਆ, ਤੇ ਜਦੋਂ ਮੌਤ ਹੋਈ ਉਹ ਖੋਪੜੀ, ਤੇ ਬਾਬੇ ਨੇ ਖੋਪੜੀ ਪਕੜ ਕੇ ਕਿਹਾ, ਉਹ ਕਹਾਣੀ ਰੂਪ ਕਹਿੰਦੇ ਆ, ਪਰ ਮੈਂ ਸਿੱਧੀ ਗੱਲ ਕਹਾਂਗਾ, ਜਦੋਂ ਕਿਹਾ ਨਾ ਮੈਂ ਡਿਠ, ਇਹਦਾ ਮਤਲਬ ਕੋਈ ਘਟਨਾ ਵਾਪਰੀ ਤੇ ਉਹਨਾਂ ਵੇਖਿਆ। ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ, ਕੱਜਲ ਰੇਖ ਨਾ ਸਹਿੰਦਿਆ ਸੇ ਪੰਖੀ ਸੁਵੇ ਵਿਖਿਠ। ਆ ਕੀ ਹੈ ਤਨ? ਮਹਾਰਾਜ ਨੇ ਸ਼ਬਦ ਵਰਤਿਆ, ਇਹ ਮਿਥਿਆ ਕਿਵੇਂ ਹੈ? ਇੱਕ ਥੋੜੀ ਜਿਹੀ ਹੋਰ ਬੇਨਤੀ, ਇਹ ਨਹੀਂ ਆਪਾਂ ਇਹਨੂੰ ਨਿੰਦੀ ਜਾਂਗੇ। ਬਾਬਾ ਜੀ ਕਹਿੰਦੇ ਆ ਇਹ ਕੰਮ ਦਾ ਬੜਾ ਹੀ, ਇਹਦੇ ਤੋਂ ਫਾਇਦਾ ਲੈ ਲੈ ਜਿਸ ਐਸੇ ਕਹਿੰਦੇ, ਕਿਉਂਕਿ ਜੋਤ ਤੋਂ ਬਿਨਾ ਇਹ ਆ ਹੀ ਨਹੀਂ ਸਕਦਾ ਤੇ ਜੋਤ ਤੋਂ ਬਿਨਾ ਇਹ ਰਹਿ ਵੀ ਨਹੀਂ ਸਕਦਾ। ਫਿਰ ਸੁਣਿਓ, ਆਨੰਦ ਸਾਹਿਬ ਦੀਆਂ ਦੋ ਪੌੜੀਆਂ ਲੈ ਲਈ, ਹੋਰ ਸੌਖਾ ਹੋ ਜਾਏਗਾ। ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ, ਸਾਚੋ ਤਾਹਿ ਪਛਾਨੂ। ਤੇਰੇ 'ਚ ਜੋਤ ਰੱਖੀ, ਤੇ ਮਹਾਰਾਜ ਕਹਿੰਦੇ ਤਾ ਤੂੰ ਜਗ ਮੈਂ ਆਇਆ। ਜਿਹੜੀ ਜੋਤ ਰੱਖੀ ਉਹਦੇ ਕਰਕੇ ਤੂੰ ਆਇਆ। ਮੈਂ ਪਰਸੋਂ ਚੌਥ ਕਿਹਾ, ਜਿੱਦਣ ਚੇਤਨਾ ਨਿਕਲ ਗਈ ਬੋਡੀ ਨੇ ਕੁਝ ਨਹੀਂ ਕਰਨਾ। ਮੰਨ ਲਓ ਮੈਂ ਇਹ ਰਿਪੀਟ ਕਰਨ ਲੱਗਾ ਕਥਾ ਵੀ ਇੱਕ ਬੰਦੇ 'ਚ ਚੇਤਨਾ ਨਹੀਂ, ਜੋਤ ਨਿਕਲ ਗਈ, ਅਸੀਂ ਕਹਾਂਗੇ ਵੀ ਆ ਦੁੱਖ, ਆ ਸੁੱਖ, ਆ ਸਬਜੀ। ਮੈਂ ਤੇ ਕਿਹਾ ਸੀ ਖਤਰਨਾਕ ਤੋਂ ਖਤਰਨਾਕ ਨਸ਼ਾ, ਮਰੇ ਬੰਦੇ ਦਾ ਮੂੰਹ ਸਾਰਾ ਭਰ ਦਿਓ, ਕੁਝ ਵੀ ਨਹੀਂ ਹੋਣਾ, ਕਿਉਂਕਿ ਬਾਹਰ ਦੀਆਂ ਚੀਜ਼ਾਂ ਵੀ ਤਾਂ ਅਸਰ ਕਰਦੀਆਂ ਨੇ ਜੇ ਅੰਦਰ ਚੇਤਨਾ ਹੈ ਤਾਂ। ਆ ਮਰਿਆਂ ਨੂੰ ਲੋਕੀ ਘਿਓ ਪਾਈ ਜਾਂਦੇ ਆ ਮੂੰਹ 'ਚ, ਉਹਦੇ ਤੇ ਕੋਈ ਅਸਰ ਹੁੰਦਾ ਪਿਆ? ਪਾਣੀ ਦੇ ਚਮਚੇ ਪਾਉਂਦੇ ਆ, ਪਿੱਛਾ ਹੁੰਦਾ, ਕਿਉਂਕਿ ਅੰਦਰ ਚੇਤਨਾ ਨਹੀਂ। ਮੇਰਾ ਗੁਰੂ ਕਹਿੰਦਾ ਉਹ ਬੰਦਿਆ, ਜੋ ਤੂੰ ਇਸ ਨੂੰ ਵਰਤ ਰਿਹਾ ਇਹ ਅਸਲ 'ਚ ਤੂੰ ਨਹੀਂ, ਅਸਲ 'ਚ ਤੂੰ ਉਹ ਵੀ ਜਿਹਦੇ ਸਹਾਰੇ ਚੱਲਦਾ ਪਿਆ ਹੈ। ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾ ਤੂੰ ਜਗ ਮੈਂ ਆਇਆ, ਹਰ ਜੋਤ ਰੱਖੀ ਤੁਧ ਵੀ ਤਾਂ ਤੂੰ ਜਗ ਮੈਂ ਆਇਆ। ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਉਪਾਏ ਸਾਚੋ ਤਾਏ ਪਛਾਨੂ। ਜਿਹੜਾ ਜੀਉ ਹੈ ਵਿੱਚ, ਇਹ ਤਾਂ ਮਿੱਥਿਆ। ਮਹਾਰਾਜ ਕਹਿ ਰਹੇ ਨੇ ਕਿ ਜਿਨ ਜੀਉ ਉਪਾਏ ਜਗਤ ਦਿਖਾਇਆ, ਗੁਰ ਪ੍ਰਸਾਦੀ ਹਰ ਪ੍ਰਭ ਬੁਝਿਆ। ਮਹਾਰਾਜ ਕਹਿੰਦੇ ਫਿਰ ਸਮਝ ਪਈ ਕਿ ਸਾਰਾ ਤਮਾਸ਼ਾ ਹੈ। ਇੱਕ ਸ਼ਬਦ, ਚਲੋ ਇੱਕ ਪੌੜੀ ਵਿੱਚ ਹੋਰ, ਹਰ ਜੀਉ ਗੁਫਾ ਅੰਦਰ ਰੱਖ ਹੈ। ਇਹ ਗੁਫਾ ਮਿਥਿਆ ਹੈ, ਪਰ ਇਸ ਗੁਫਾ ਵਿੱਚ ਜਿਹੜਾ ਜੀਉ ਰਹਿੰਦਾ ਨਾ, ਸੱਚ ਉਹੀ ਹੈ।
ਉਹ ਉਹਨੇ ਇੱਥੇ ਸਦਾ ਥੋੜਾ ਰਹਿਣਾ। ਵੇਖੋ, ਫਿਰ ਬੇਨਤੀ ਸੁਣਿਓ, ਗੁਰੂ ਤੇਗ ਬਹਾਦਰ ਕਹਿ ਰਹੇ ਨੇ, ਇਹ ਸਾਧਨਾ ਕਰਨ ਵਾਲਿਓ, ਇਹ ਤਨ ਮਿਥਿਆ ਹੈ। ਇਸ ਤਨ ਨੂੰ ਜਿਹੜੀ ਚੇਤਨਾ ਚਲਾ ਰਹੀ ਹੈ, ਉਹ ਰਾਮ ਕੀ ਅੰਸ਼ ਹੈ, ਉਹ ਪਰਮਾਤਮਾ ਦੀ ਅੰਸ਼ ਹੈ, ਉਹ ਨਹੀਂ ਰਹਿਣਾ, ਬਾਕੀ ਨਹੀਂ। ਹਰ ਇੱਥੇ ਵਿਸ਼ਰਾਮ ਹੈ। ਖਰੀ ਜੀਓ, ਜੀਓ ਦਾ ਅਰਥ ਜਿੰਦ, ਹਰ ਜੀਓ ਗੁਫਾ ਅੰਦਰ ਰੱਖ ਕੇ, ਇਸ ਸਰੀਰ ਗੁਫਾ ਚ ਰੱਖ ਕੇ ਵਾਜਾ ਪਵਨ ਵਜਾਇਆ। ਆ ਸਵਾਸਾਂ ਦਾ ਵਾਜਾ ਵਜਾ ਦਿੱਤਾ ਜੀ। ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ। ਕੋਈ ਤੇ ਉਹਨੇ ਬਾਹਰ ਪੈਦਾ ਕਰ ਦਿੱਤੇ ਨੌ ਦੁਆਰੇ ਜੀ। ਆ ਦੋ ਅੱਖਾਂ, ਦੋ ਕੰਨ, ਦੋ ਨਾਸਕਾ, ਮੂੰਹ, ਜਨਨ ਇੰਦਰੀ, ਮਲ ਦੁਆਰ, ਇਹ ਨੌ ਦਰਵਾਜ਼ੇ ਨੇ। ਗੁਰੂ ਅਮਰਦਾਸ ਕਹਿੰਦੇ ਨੇ, ਇਹ ਢਾਂਚੇ 'ਚ ਨੌ ਤਾਂ ਦਿਸਦੇ ਨੇ, ਦਸਵਾਂ ਗੁਪਤ ਰਖਾਇਆ। ਗੁਰੂ ਦੁਆਰੈ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਜਿਹਨੇ ਸਾਧਨਾ ਸ਼ੁਰੂ ਕੀਤੀ, ਪਰ ਇੱਥੇ ਵੀ ਗੁਰੂ ਦੁਆਰੇ ਹੈ। ਇਕਨਾ ਦਸਵਾਂ ਦੁਆਰ ਦਿਖਾਇਆ, ਤਹ ਅਨੇਕ ਰੂਪ ਨੌ ਨਵਨਿਧ, ਤਿਸ ਦਾ ਅੰਤ ਨਾ ਜਾਈ ਪਾਇਆ। ਕਹਿ ਨਾਨਕ ਹਰ ਪਿਆਰੈ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਮੈਂ ਫਿਰ ਅਰਜ਼ ਕਰਾਂਗਾ, ਇਸ ਢਾਂਚੇ ਨੇ, ਮੇਰੇ ਨੇ, ਤੁਹਾਡੇ ਨੇ, ਇਹਨੇ ਨਹੀਂ ਰਹਿਣਾ, ਪਰ ਜਿਹੜਾ ਇਹਦੇ ਚ ਸੱਚ ਹੈ ਨਾ। ਫਿਰ ਇੱਕ ਸਵਾਲ ਉੱਠਦਾ ਹੈ ਵੀ ਅੰਦਰ ਜਿਹੜਾ ਮੇਰੇ ਤੁਹਾਡੇ ਸਭ ਚ ਰਾਮ ਕੀ ਅੰਸ਼, ਪਰਮਾਤਮਾ ਦੀ ਜੋਤ, ਰੋਜ਼ ਪੜ੍ਹਨੇ, ਸਭ ਮਹਿ ਜੋਤ ਜੋਤ ਹੈ ਸੋਏ ਤਿਸ ਦਾ ਚਾਨਣ ਸਭ ਮਹਿ ਚਾਨਣ। ਫਿਰ ਇੱਕ ਚੋਰ ਕਿਉਂ ਤੇ ਦੂਜਾ ਸੰਤ ਕਿਉਂ? ਇੱਕ ਨਿੰਦਤ ਕਿਉਂ ਤੇ ਦੂਜਾ ਨਿੰਦਿਆ ਬਰਦਾਸ਼ਤ ਕਰਨ ਵਾਲਾ ਕਿਉਂ? ਇਹ ਕਿਉਂ ਸਾਰਾ ਮਾਜਰਾ? ਉਂਝ ਭਾਈ ਸਾਹਿਬ ਜੀ ਦੀ ਰਚਨਾ ਵਿੱਚੋਂ ਹੈ, ਪ੍ਰਥਮੈ ਸਾਸ ਨਾ ਮਾਸ ਸਨ, ਅੰਧ ਧੁੰਦ ਕਿਛ ਖਬਰ ਨਾ ਪਾਈ। ਜਦੋਂ ਸਾਡਾ ਮਾਸ ਨਹੀਂ ਸੀ, ਕੁਝ ਵੀ ਨਹੀਂ ਸੀ, ਕੋਈ ਖਬਰ ਨਹੀਂ ਸੀ। ਮਹਾਰਾਜ ਕਹਿੰਦੇ, ਰਕਤ ਬਿੰਦ ਕੀ ਦੇਹ ਰਚ, ਪਾਂਚ ਤੱਤ ਕੀ ਜੜਤ ਜੜਾਈ। ਮਾਂ ਦਾ ਖੂਨ, ਪਿਓ ਦਾ ਬਿੰਦ, ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਇਹ ਬਣਾ ਦਿੱਤੀ। ਪੌਣ ਪਾਣੀ ਬੈਸੰਤਰੋ, ਚੌਥੀ ਧਰਤੀ ਸੰਗ ਮਿਲਾਈ, ਪੰਚਮ ਵਿੱਚ ਆਕਾਸ਼ ਕਰ, ਛਠਮ ਕਰਤਾ ਅਦ੍ਰਿਸ਼ਟ ਸਮਾਈ। ਫਿਰ ਸੁਣਿਓ, ਸਾਚੋ ਤਾਹਿ ਪਛਾਨੋ, ਪੰਜਾਂ ਤੱਤਾਂ ਦਾ ਪੁਤਲਾ ਹੈ, ਇਹਦੇ ਵਿੱਚ ਛੇਵਾਂ ਇੱਕ ਹੋਰ ਵੀ ਹੈ ਜਿਹਨੂੰ ਜੋਤ ਕਹਿੰਦੇ ਆ, ਬਸ ਉਸ ਜੋਤ ਕਰਕੇ ਤੂੰ ਹੈ। ਅਗਲਾ ਸਵਾਲ ਜੀ, ਫਿਰ ਜੇ ਸਭ ਚ ਰਾਮ ਕੀ ਅੰਸ਼ ਹੈ, ਚੰਗੇ ਕਿਉਂ, ਮਾੜੇ ਕਿਉਂ? ਇਹ ਇਹ ਬੜਾ ਡੂੰਘਾ ਵਿਸ਼ਾ ਹੈ। ਮੈਂ ਬੇਨਤੀ ਕਰਾਂਗਾ, ਡਾਕਟਰ ਸ਼ੇਰ ਸਿੰਘ ਉਹਨਾਂ ਦਾ ਸੀ ਗੁਰਮਤਿ ਦਰਸ਼ਨ ਹੈ, ਇਹ ਬੜੀ ਸੋਹਣੀ ਕਿਤਾਬ ਹੈ, ਵੈਸੇ ਪੰਜਾਬੀ ਚ ਪੜ੍ਹਨ ਵਾਲੀ ਹੈ।
ਇੱਕ ਤਾਂ ਜਦੋਂ ਅੰਦਰ ਵਾਲਾ ਮਾਇਆ ਤੋਂ ਪ੍ਰਭਾਵਿਤ ਹੁੰਦਾ ਹੈ, ਹਉਮੈ ਤੋਂ ਪ੍ਰਭਾਵਿਤ ਹੁੰਦਾ ਹੈ, ਉਦੋਂ ਮਲੀਨਤਾ 'ਚ ਜਾਂਦਾ ਹੈ। ਪਰ ਯਾਦ ਰੱਖਿਓ, ਮਲੀਨਤਾ ਵਿੱਚ ਰਹਿ ਕੇ ਵੀ ਉਹਦੀ ਸ਼ੁੱਧਤਾ ਕਦੀ ਖਤਮ ਨਹੀਂ ਹੁੰਦੀ। ਪਾਣੀ ਜਿੰਨਾ ਮਰਜ਼ੀ ਗੰਦਾ ਹੋ ਜਾਏ, ਜਿੰਨਾ ਮਰਜ਼ੀ ਮੈਲਾ ਹੋ ਜਾਏ, ਉਹਦੇ ਅੰਦਰ ਨਿਰਮਲਤਾ ਹੀ ਨਹੀਂ ਜਾਂਦੀ। ਪਿਆਰਿਓ, ਪਾਣੀ ਮੈਲਾ ਮੈਲ ਨਾਲ ਭਰਿਆ, ਤੁਸੀਂ ਦੇਖੋਗੇ ਮੈਲ ਥੱਲੇ ਰਹਿੰਦੀ, ਪਾਣੀ ਨਿਰਮਲ ਉੱਡ ਜਾਂਦਾ। ਹੁਣ ਉੱਥੇ ਭਾਈ ਸਾਹਿਬ ਨੇ ਇੱਕ ਉਦਾਹਰਨ ਦਿੱਤੀ ਹੈ, ਇਹ ਬੜੀ ਪੁਰਾਣੀ ਸਾਡੇ ਉਸ ਭਾਰਤ ਦੇ ਵਿੱਚ ਵਰਤੀ ਜਾਂਦੀ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਬੜੀ ਵੀ ਆਈ ਹੈ ਕਿ ਸਵਾਂਤੀ ਬੂੰਦ ਬਾਰੇ ਕਿਹਾ ਜਾਂਦਾ ਹੈ। ਜੇ ਬੂੰਦ ਇੱਕੋ ਹੀ ਹੈ, ਉਹ ਸਵਾਂਤੀ ਬੂੰਦ ਪਾਣੀ ਵਿੱਚ ਮਿਲ ਜਾਏ ਤੇ ਸਮੁੰਦਰ ਦਾ ਅਸਗਾਹ ਸਮੁੰਦਰ ਬਣ ਜਾਏਗੀ। ਜੇ ਮਿੱਟੀ ਵਿੱਚ ਮਿਲ ਜਾਏ, ਜਿੱਥੇ ਸਵਾਂਤੀ ਬੂੰਦ ਡਿੱਗੇ, ਉਸ ਜ਼ਮੀਨ ਵਿੱਚ ਫਸਲ ਦੂਜਿਆਂ ਖੇਤਾਂ ਨਾਲੋਂ ਬਹੁਤ ਜ਼ਿਆਦਾ ਨਿਕਲੇਗੀ, ਉਹ ਰੁੱਖਾਂ ਦਾ ਫਲਾਂ ਦਾ ਰੂਪ ਧਾਰਨ ਕਰ ਗਈ। ਜੇ ਉਹੀ ਬੂੰਦ ਸਿੱਪੀ ਵਿੱਚ ਡਿੱਗ ਪਵੇ ਤੇ ਮੋਤੀ ਬਣ ਜਾਏਗੀ, ਉਹੀ ਬੂੰਦ ਕੇਲੇ ਵਿੱਚ ਡਿੱਗ ਪਵੇ ਤੇ ਕਫੂਰ ਬਣ ਜਾਏਗੀ, ਉਹੀ ਬੂੰਦ ਕਿਤੇ ਬਦਕਿਸਮਤੀ ਨਾਲ ਸੱਪ ਦਾ ਮੂੰਹ ਖੁੱਲ੍ਹਾ ਹੋਵੇ ਉਹਦੇ ਵਿੱਚ ਡਿੱਗ ਪਵੇ ਤੇ ਜ਼ਹਿਰ ਬਣ ਜਾਏਗੀ। ਬੂੰਦ ਇੱਕੋ ਹੀ ਹੈ, ਜਿਹੋ ਜਿਹੀ ਸੰਗਤ ਮਿਲਦੀ ਬਸ ਉਹ ਕੁਝ ਬਣੀ ਜਾਂਦੀ ਹੈ। ਪਿਆਰਿਓ, ਜੋਤ ਤਾਂ ਸਾਰਿਆਂ ਵਿੱਚ ਹੈ, ਮੰਦਿਆਂ ਵਿੱਚ ਉਹਦੀ ਜੋਤ ਨਹੀਂ, ਸਭ ਵਿੱਚ ਉਹਦੀ ਹੈ। ਭਾਈ ਸਾਹਿਬ ਲਿਖਦੇ ਆ, ਗੁਰਦਾਸ ਸਾਹਿਬ, ਸਮਸਰ ਵਰਸੈ ਸਵਾਂਤ ਬੂੰਦ ਜੋ ਸਭਨੀ ਥਾਈ, ਜਲ ਅੰਦਰ ਜਲ ਹੋਏ ਮਿਲੈ ਧਰਤੀ ਬਹੁ ਭਾਈ, ਕਿਰਖ ਬਿਰਖ ਰਸ ਕਸ ਘਣੇ ਫਲ ਫੁੱਲ ਸੁਹਾਈ, ਕੇਲੇ ਵਿੱਚ ਕਪੂਰ ਹੋਏ ਸੀਤਲ ਸੁਖਦਾਈ, ਮੋਤੀ ਹੋਵੇ ਸਿਪ ਮੂੰਹ ਬਹੁ ਮੋਲ ਮਲਾਈ, ਬਿਸੀਅਰ ਦੇ ਮੂੰਹ ਕਾਲ ਕੂੜ ਚਿਤਵੇ ਬੁਰਿਆਈ। ਅੱਗੇ ਕਹਿੰਦੇ ਨੇ ਆਪੇ ਆਪ ਵਰਤਦਾ ਸਤ ਸੰਗ ਸੁਭਾਈ। ਵਰਤਦਾ ਤੇ ਤੂੰ ਆਪ ਹੈ, ਜਿਹੋ ਜਿਹੀ ਕਿਸੇ ਨੂੰ ਸੰਗਤ ਮਿਲਦਾ ਖਿਆਲਾਂ ਦੀ ਚੰਗੀ ਮੰਦੀ ਉਸ ਤਰ੍ਹਾਂ ਹੀ ਬਣ ਜਾਂਦਾ। ਪਰ ਫਿਰ ਵੀ ਬੇਨਤੀ ਹੈ, ਜਿਹੜਾ ਵਿੱਚ ਵਸਦਾ ਉਹ ਹੀ ਸੱਚ ਹੈ, ਇਹ ਰਾਮ ਕੀ ਅੰਸ਼ ਹੈ। ਮਹਾਰਾਜ ਕਹਿੰਦੇ ਨੇ, ਸਾਧੋ ਇਹ ਤਨ ਮਿਥਿਆ ਜਾਨੋ, ਯਾ ਭੀਤਰ ਜੋ ਰਾਮ ਬਸਤ ਹੈ ਸਾਚੋ ਤਾਹੇ ਪਛਾਨੋ। ਜਿਹੜਾ ਅੰਦਰ ਵਸ ਰਿਹਾ ਹੈ, ਜਿਹਨੂੰ ਜੋਤ ਕਹਿਣਾ, ਚੇਤਨਾ ਕਹਿਣਾ, ਆਤਮਾ ਕਹਿਣਾ, ਉਹ ਸੱਚ ਹੈ। ਇਹ ਜਗ ਹੈ ਸੰਪਤ ਸੁਪਨੇ ਕੀ, ਸੰਪਤ ਦਾ ਅਰਥ ਹੈ ਸੰਪਤੀ। ਇਹ ਜਗ ਦਾ ਅਰਥ ਇਹ ਸੰਸਾਰ, ਜੋ ਕੁਝ ਦੁਨੀਆ 'ਚ ਤੇਰੇ ਕੋਲ ਹੈ ਨਾ, ਇਹ ਸੁਪਨਾ ਹੀ ਹੈ। ਤੇ ਮਹਾਰਾਜ ਕਹਿੰਦੇ ਆ, ਦੇਖ ਕਹਾ, ਇਹਦਾ ਪਾਠ ਨਾਸਕੀ ਨਹੀਂ ਕਰਨਾ, ਦੇਖ ਕਹਾ ਐਡਾ ਨੋ, ਆੜੇ ਐੜੇ ਦੇ ਉੱਤੇ ਦੁਲਾਵਾਂ ਲੱਗੀਆਂ ਨੇ, ਐਡਾਨੋ, ਐਡਾਨੋ ਦਾ ਅਰਥ ਹੁੰਦਾ ਆਕੜਨਾ, ਆਫਰਿਆ ਫਿਰਨਾ, ਹੰਕਾਰੀ ਹੋ ਜਾਣਾ। ਕਹਿੰਦੇ ਨੇ ਜਿਹੜੀ ਆ ਜਗਤ ਦੀ ਤੂੰ ਮਾਇਆ ਲਈ ਫਿਰਨਾ ਨਾ, ਇਹ ਤੁਰਨਾ ਫੁੱਲਿਆ ਫੁੱਲਿਆ, ਯਾਦ ਰੱਖੀ ਇਹ ਸੁਪਨੇ ਦੀ ਆ। ਜਿਵੇਂ ਸੁਪਨਾ ਬੰਦੇ ਨੂੰ ਆਵੇ ਬਹੁਤ ਕੁਝ ਇਕੱਠਾ ਹੁੰਦਾ ਹੈ, ਅੱਖਾਂ ਖੁੱਲਣ ਤੇ ਕੁਝ ਵੀ ਨਹੀਂ ਹੁੰਦਾ। ਯਾਦ ਰੱਖੀ ਜਿੱਦਣ ਮੌਤ ਨੇ ਅੱਖ ਖੋਲੀ, ਇਹ ਸੁਪਨੇ ਦਾ ਸਭ ਕੁਝ ਹੀ ਤੇਰਾ ਚਲਾ ਜਾਣਾ। ਇਹ ਹੈ ਕਿ ਇਸੇ ਕਰਕੇ ਗੁਰੂ ਨੇ ਕਿਹਾ ਕਿ ਸੁਪਨਾ ਜਿਉ ਸੁਪਨਾ ਅਰ ਪੈਖਣਾ ਐਸੇ ਜਗ ਕੋ ਜਾਨ, ਇਨਮੈ ਕਾ ਸਾਚੋ ਨਹੀਂ ਨਾਨਕ ਬਿਨ ਭਗਵਾਨ। ਇਹ ਜਗ ਹੈ ਸੰਪਤ ਸੁਪਨੇ ਕੀ ਦੇਖ ਕਹਾ ਐਡਾਨੋ। ਉਹ ਕਾਹਦਾ ਆਫਰਿਆ ਫਿਰਨ, ਕੀ ਕੀ ਤੇਰੇ ਕੋਲ? ਮਹਾਰਾਜ ਕਹਿੰਦੇ ਸੰਗ ਤਿਹਾਰੈ। ਇੱਥੇ ਇੱਕ ਬੇਨਤੀ ਕਰਾਂਗਾ, ਉੱਤੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਤੱਤੇ ਨੂੰ ਲੱਗੀ ਹੋਈ ਸਿਹਾਰੀ ਪੜ੍ਹਨੀ ਹੈ, ਤਿਹਾਰੈ, ਇਹ ਛੱਡਣੀ ਨਹੀਂ। ਤਿਹਾਰੇ ਦਰ ਤੇ ਤੁਹਾਡੇ, ਤੇਰਾ ਸੰਗ ਤਿਹਾਰੈ ਕਛੂ ਨਾ ਚਾਲੈ, ਤੇਰੇ ਨਾਲ ਕੁਛ ਨਹੀਂ ਚੱਲਣਾ। ਇੱਥੋਂ ਤੱਕ ਕਿ ਜਿਹੜੇ ਕੱਪੜੇ ਵੀ ਤੂੰ ਸਟੋਰ 'ਚ ਲੈ ਕੇ ਆਇਆ, ਤੈਨੂੰ ਉਹ ਵੀ ਨਹੀਂ ਪਾਣੇ ਨਾਲ। ਇਹ ਸੱਚ ਜੇ ਜੀ, ਕੋਈ ਜਾਏਗਾ ਇੱਕ ਟਕਾ ਨਹੀਂ ਨਾਲ ਜਾਣਾ। ਜਾਣਾ ਕਿੰਨੇ ਵਿੱਚ? ਜਿਹੜਾ ਸਰੀਰ ਲੈ ਕੇ ਆਏ ਨੇ ਨਹੀਂ ਜਾਣਾ। ਮਹਾਰਾਜ ਕਹਿੰਦੇ ਨੇ ਕਿ ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੇ ਖਿਨ ਮੈਂ ਭਈ ਪਰਾਈ, ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਮਹਾਰਾਜ ਕਹਿੰਦੇ ਆ ਕਿ ਇਹ ਚ ਕੁਝ ਨਹੀਂ ਜਾਣੇ। ਸੰਗ ਤਿਹਾਰੈ ਕਛੂ ਨਾ ਚਾਲੈ, ਤਾਹੇ ਕਹਾ ਲਪਟਾਨੋ। ਤੂੰ ਕਿਉਂ ਇਹਦੇ ਚ ਚੰਬੜਿਆ ਪਿਆ, ਕਿਉਂ ਲਪਟਿਆ ਪਿਆ ਹੈ? ਤੇਰੇ ਨਾਲ ਨਾਲ ਕੁਛ ਵੀ ਨਹੀਂ ਜਾਣਾ। ਮਹਾਰਾਜ ਕਹਿੰਦੇ ਆ ਫਿਰ ਕੀ ਕਰੀਏ ਹੁਣ? ਅੱਗੇ ਯਾਦ ਰੱਖਿਓ, ਆਹ ਗੱਲਾਂ ਨੇ ਜਿਹੜੀਆਂ ਗੁਰੂ ਤੇਗ ਬਹਾਦਰ ਸਾਨੂੰ ਸਮੱਤ ਦੇਣ ਲੱਗੇ ਆ। ਮਹਾਰਾਜ ਕਹਿੰਦੇ ਆ ਉਸਤਤ ਨਿੰਦਾ ਦੋ ਪਰ ਹਰ, ਹਰ ਕੀਰਤ ਉਰ ਆਨੋ। ਉਸਤਤ ਨਿੰਦਾ, ਉਸਤਤ ਅਤੇ ਨਿੰਦਿਆ, ਦੋ ਦਾ ਅਰਥ ਹੈ ਦੋਨੋਂ, ਪਰ ਹਰ ਦਾ ਲਫ਼ਜ਼ੀ ਅਰਥ ਹੁੰਦਾ ਛੱਡ ਦੇ, ਹਰ ਕੀਰਤ, ਹਰ ਦਾ ਅਰਥ ਹੈ ਪ੍ਰਭੂ, ਕੀਰਤ ਦਾ ਅਰਥ ਹੈ ਸਿਫਤ, ਬੰਦਗੀ, ਇਬਾਦਤ, ਜ਼ਿਕਰ। ਮਹਾਰਾਜ ਕਹਿੰਦੇ ਉਰ, ਉਰ ਦਾ ਅਰਥ ਹੈ ਹਿਰਦਾ, ਆਨੋ ਇਹਨੂੰ ਲਿਆ ਤੂੰ। ਮਹਾਰਾਜ ਕਹਿੰਦੇ ਇੱਕ ਤਾਂ ਉਸਤਤ ਛੱਡ ਦੇ, ਦੂਜੀ ਨਿੰਦਿਆ ਛੱਡ ਦੇ, ਤੇ ਆਪਣੇ ਹਿਰਦੇ ਵਿੱਚ ਰੱਬ ਦੀ ਕੀਰਤੀ ਕਰਿਆ ਕਰ। ਆਹ ਕਰ ਤੂੰ ਜੇ ਕੰਮ ਕਰਨੀ, ਇਹ ਬਾਕੀ ਤਨ ਮਿਥਿਆ ਇਹਦੇ ਜਾਣ ਤੋਂ ਪਹਿਲਾਂ। ਤੇ ਇਹਨੂੰ ਜਿਹੜਾ ਉਸਤਤ ਸ਼ਬਦ ਹੈ ਨਾ ਜੀ, ਇਹ ਇਹ ਦੋਵੇਂ ਮੈਲੇ ਨੇ ਜੀ। ਮਹਾਰਾਜ ਕਹਿੰਦੇ ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਬਾਨਾ, ਜਨ ਨਾਨਕ ਇਹ ਖੇਲ ਕਠਿਨ ਹੈ ਕਿਨਹੂ ਗੁਰਮੁਖ ਜਾਣਾ। ਆ ਲਾਵਾਂ ਵੇਲੇ ਫੜਦੇ ਆ ਪੱਲਾ ਫੜਾਉਣ ਲੱਗਿਆ। ਉਸਤਤ ਨਿੰਦਾ ਨਾਨਕ ਜੀ ਮੈਂ ਹੰਬ ਵਜਾਈ ਛੋੜਿਆ, ਹੱਬ ਵਜਾਈ ਛੋੜਿਆ। ਉਸਤਤ ਹਮੇਸ਼ਾ ਲਾਲਚੀ ਕਰਨਗੇ, ਯਾਦ ਰੱਖਿਓ, ਲਾਲਚੀ ਬੰਦੇ, ਹਿਰਸੀ ਬੰਦੇ ਹਮੇਸ਼ਾ ਝੂਠੀਆਂ ਖੁਸ਼ਾਮਦਾਂ ਕਰਨਗੇ, ਨਿੰਦਿਆ ਹਮੇਸ਼ਾ ਈਰਖਾਲੂ ਕਰਨਗੇ। ਜਿਹੜਾ ਈਰਖਾ 'ਚ ਭਰਿਆ ਹੋਵੇਗਾ ਉਹ ਨਿੰਦਿਆ ਕਰੇਗਾ, ਜਿਹੜਾ ਲਾਲਚੀ ਹੋਵੇਗਾ ਉਹ ਉਸਤਤ ਕਰੇਗਾ। ਤੇ ਯਾਦ ਰੱਖੋ, ਜਿਹੜਾ ਬੰਦਾ ਉਸਤਤ ਕਰੇਗਾ ਉਹ ਨਿੰਦਕ ਜ਼ਰੂਰ ਹੋਵੇਗਾ, ਜਿਹੜਾ ਨਿੰਦਕ ਹੋਵੇਗਾ ਉਸਤਤ ਜ਼ਰੂਰ ਕਰੇਗਾ। ਖੁਸ਼ਾਮਦ ਕਰਨੀ ਐਵੇਂ ਬੰਦੇ ਚੋਂ ਗੁਣ ਹੈ ਕੋਈ ਨਹੀਂ। ਕਹੀ ਜਾਣਾ। ਮਹਾਰਾਜ ਕਹਿੰਦੇ ਉਸਤਤ ਵੀ ਛੱਡ ਦੇ, ਨਿੰਦਿਆ ਵੀ ਛੱਡ ਦੇ। ਹਰ ਕੀਰਤ ਉਰ ਆਨੋ ਜਨ ਨਾਨਕ ਸਭ ਹੀ ਮੈਂ ਪੂਰਨ। ਤਾਂ ਜਨ ਨਾਨਕ, ਦਾਸ ਨਾਨਕ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ, ਜਿਹੜਾ ਰਾਮ ਤੇਰੇ 'ਚ ਵਸਦਾ ਨਾ, ਉਹ ਸਾਰਿਆਂ ਦੇ ਵਿੱਚ ਪਰਿਪੂਰਨ ਹੈ। ਪੁਰਖ ਏਕ ਪੁਰਖ ਭਗਵਾਨੋ, ਜਿਹਨੂੰ ਏਕ ਓੰਕਾਰ ਕਹੇ। ਪੁਰਖ ਦਾ ਅਰਥ ਹੈ ਰਮਿਆ ਹੋਇਆ ਪੁਰਸ਼ ਵਾਹਿਗੁਰੂ, ਭਗਵਾਨੋ ਪਰਮਾਤਮਾ। ਹਜ਼ੂਰ ਕਹਿੰਦੇ ਨੇ ਬਸ ਦੋ ਕੰਮ ਕਰ, ਇੱਕ ਉਸਤਤ ਛੱਡ ਦੇ ਝੂਠੀ। ਸੱਚੀ ਜੇ ਗੁਰਮੁਖੋ, ਪ੍ਰਿੰਸੀਪਲ ਸਤਬੀਰ ਸਿੰਘ ਚਲੋ ਜਦੋਂ ਪੜ੍ਹਦੇ ਹੋ ਗੱਲ ਕਹਿੰਦੇ ਹੁੰਦੇ ਸਨ, ਉਹ ਕਹਿੰਦਾ ਬਟਰਿੰਗ ਕਰਦੇ ਆ ਲੋਕੀ, ਇਹ ਕਹਿੰਦੇ ਨਾ ਝੂਠੀ ਉਸਤਤ ਕਰਨੀ। ਉਹ ਕਹਿੰਦੇ ਕਰਨ ਵਾਲਾ ਜਾਂ ਤਾਂ ਚਮਚੇ ਨਾਲ ਬਟਰ ਲਾਉਂਦਾ ਤੇ ਜਾਂ ਫਿਰ ਉਹ ਚਾਕੂ ਨਾਲ ਲਾਉਂਦਾ ਹੁੰਦਾ। ਜਿਹੜਾ ਝੂਠੀਆਂ ਖੁਸ਼ਾਮਦਾਂ ਕਰਦਾ ਉਹ ਅਕਸਰ ਚਮਚਾਗਿਰੀ ਕਰਦਾ ਹੁੰਦਾ ਹੈ, ਜਾਂ ਮੌਕਾ ਪੈਣ ਤੇ ਜੜ ਵੱਢੇਗਾ, ਛੁਰੀ ਨਾਲ ਲੱਗਦਾ ਹੈ। ਗੁਰੂ ਸਾਹਿਬ ਨਾ ਕਿਸੇ ਦੀ ਉਸਤਤ ਕਰੋ ਝੂਠੀ ਤੇ ਨਾ ਕਿਸੇ ਦੀ ਨਿੰਦਿਆ ਕਰੋ, ਕਿਉਂਕਿ ਇੱਕ ਸਿੱਕੇ ਦੇ ਦੋਨੋਂ ਪਹਿਲੂ ਨੇ। ਮਹਾਰਾਜ ਗੁਰੂ ਨਾਨਕ ਸਾਹਿਬ ਜਦੋਂ ਜਦੋਂ ਮਹਾਰਾਜ ਨਿਕਲੇ ਵਹੀ ਚੋਂ ਤੇ ਇੱਥੇ ਸੁਲਤਾਨਪੁਰ ਬੈਠੇ ਸ਼ਮਸ਼ਾਨ ਘਾਟ, ਉੱਥੇ ਕਿਹਾ ਨਾ ਕੋ ਹਿੰਦੂ ਨਾ ਮੁਸਲਮਾਨ। ਇਹ ਨਹੀਂ ਕਿਹਾ ਨਾ ਹਮ ਹਿੰਦੂ ਨਾ ਮੁਸਲਮਾਨ, ਇਹ ਤਾਂ Gurbani 'ਚ ਹੈ। ਉੱਥੇ ਜਿਹੜੇ ਤਵਾਰੀਖੀ ਬੋਲ ਨੇ ਇਤਿਹਾਸ ਦੇ, ਨਾ ਕੋਈ ਹਿੰਦੂ ਨਾ ਮੁਸਲਮਾਨ, ਰੌਲਾ ਪੈ ਗਿਆ। ਮੈਂ ਇੱਕ ਦਿਨ ਕਿਹਾ, ਜਨਮ ਸਾਖੀ ਵਾਲਾ ਕਹਿੰਦਾ ਹੈ ਦੌਲਤ ਖਾਨ ਨੇ ਆਦਮੀ ਭੇਜਿਆ, ਉਹਨੇ ਆ ਕੇ ਕਿਹਾ ਵੀ ਤੈਨੂੰ ਨਵਾਬ ਸਾਹਿਬ ਬੁਲਾਉਂਦੇ ਪਏ ਆ ਮਹਾਰਾਜ ਨੂੰ। ਹਜ਼ੂਰ ਨੇ ਜੂੜਾ ਸਿਰ ਤੇ ਬੰਨਿਆ ਸੀ ਜੀ, ਕਪੀਨ ਲੱਖ ਤੇੜ ਕਪੀਨ ਸੀ ਉਸ ਵੇਲੇ, ਕਪੀਨ ਲੰਗੋਟੀ। ਉਹਨੇ ਕਿਹਾ ਜੀ ਕੌਣ ਬੁਲਾਉਂਦਾ ਮਹਾਰਾਜ? ਕਹਿੰਦੇ ਕਹਿੰਦੇ ਨਵਾਬ। ਹਜ਼ੂਰ ਕਹਿੰਦੇ ਮੈਨੂੰ ਕੀ ਪਰਵਾਹ ਪੜੀ ਤੇਰੇ ਨਵਾਬ ਦੀ ਓਏ, ਸੁਣਿਓ ਮੈਨੂੰ ਕੀ ਪਰਵਾਹ ਹੈ ਨਵਾਬ ਦੀ। ਉਹ ਬੰਦੇ ਨੇ ਹੋਰ ਜਾ ਕੇ ਉੱਤੇ ਤੇਲ ਪਾ ਦਿੱਤਾ, ਉਹ ਤੇ ਜੀ ਤੁਹਾਨੂੰ ਭੈੜਾ ਬੋਲਦਾ। ਉਹਨੇ ਕਿਹਾ ਨਵਾਬ ਦੀ ਕੀ ਪਰਵਾਹ ਪੜੀ, ਨਵਾਬ ਦੇ ਭਾਗ ਸਨ ਚੰਗੇ। ਮੈਂ ਚੰਗੇ ਤਾਂ ਕਹਿ ਰਿਹਾ, ਦੌਲਤ ਖਾਂ ਦਾ ਨਾਂ ਭਾਈ ਗੁਰਦਾਸ ਸਾਹਿਬ ਨੇ ਗੁਰੂ ਨਾਨਕ ਦੇ ਸਿੱਖਾਂ ਦੀ ਸੂਚੀ ਵੀ ਸ਼ਾਮਲ ਕੀਤਾ ਹੈ। ਦੌਲਤ ਖਾਂ ਲੋਧੀ ਭਲਾ ਹੋਵਾ ਜਿੰਦ ਪੀਰ ਅਬਨਾਸ਼ੀ।
ਉਹਨੇ ਕਿਹਾ, ਇਸ ਤਰ੍ਹਾਂ ਨਾ ਕਹਿ ਵੀ ਤੈਨੂੰ ਨਵਾਬ ਬੁਲਾਉਂਦਾ ਹੈ, ਜਾ ਕੇ ਕਹਿ, ਯਾ ਨਾਨਕ ਖੁਦਾਏ ਦੇ ਵਾਸਤੇ ਦੀਦਾਰ ਬਖਸ਼। ਸ਼ਬਦ ਸੁਣਿਓ। ਉਹ ਚਲਾ ਗਿਆ। ਉਹਨੇ ਜਾ ਕੇ ਕਿਹਾ, ਨਾਨਕ ਕਹਿੰਦਾ ਨਵਾਬ ਸਾਹਿਬ ਕਹਿ ਰਿਹਾ, ਯਾ ਨਾਨਕ ਖੁਦਾਏ ਦੇ ਵਾਸਤੇ ਦੀਦਾਰ ਬਖਸ਼। ਬਾਬਾ ਜੀ ਉੱਠ ਕੇ ਕਹਿਣ ਲੱਗੇ, ਖੁਦਾਏ ਦੇ ਵਾਸਤੇ ਤਾਂ ਜਿੰਦ ਵੀ ਹਾਜ਼ਰ ਹੈ, ਮੇਰੇ ਮਹਿਬੂਬ ਦਾ ਇਹਨਾਂ ਨੇ ਵਾਸਤਾ ਪਾਇਆ। ਮਹਾਰਾਜ ਗਏ, ਸਾਰੇ ਬੈਠੇ ਸਨ ਨਿੰਦਕ ਵੀ, ਤੇ ਇਹ ਬਖਸ਼ ਦਾ ਸਮਾਜ ਕਿਸੇ ਨੂੰ ਨਹੀਂ ਜੇ, ਇਹ ਯਾਦ ਰੱਖਿਓ, ਇਹਨਾਂ ਕਿਸੇ ਨੂੰ ਨਾ ਪਹਿਲਾਂ ਬਖਸ਼ਿਆ ਨਾ ਹੁਣ ਬਖਸ਼ਿਆ। ਤੇ ਮਾਨਵਤਾ ਦੀ ਤਰਾਸਦੀ ਹੈ, ਜਿਨ੍ਹਾਂ ਦੇ ਵੱਡੇ ਵਡੇਰੇ ਨਿੰਦਿਆ ਕਰਕੇ ਕਿਸੇ ਨੂੰ ਸੂਲੀ ਤੇ ਚਾੜ੍ਹਦੇ ਆ, ਉਹਨਾਂ ਦੀਆਂ ਪੁਸ਼ਤਾਂ ਉਹਨਾਂ ਦੇ ਬੁੱਤਾਂ ਤੇ ਫੁੱਲ ਚੜਾਉਂਦੀਆਂ ਹੁੰਦੀਆਂ। ਮਹਾਰਾਜ ਗਏ ਤੇ ਜਿੱਦਾਂ ਦਸਤ ਪੰਜਾ ਲਿਆ ਨਵਾਬ ਦੌਲਤ ਖਾਨ ਦਾ, ਤੇ ਜਦੋਂ ਹੱਥ ਮਿਲਾਇਆ, ਨਾਲ ਬੈਠੇ ਕਹਿਣ ਲੱਗੇ, ਦੇਖੋ ਜੀ ਇਹ ਮੋਦੀ। ਯਾਦ ਰੱਖਿਓ, ਮੈਂ ਇੱਕ ਦਿਨ ਕਿਹਾ ਸੀ, ਇੱਕ ਇਹ ਸ਼ਬਦ ਨਾ, ਇਹ ਟੀਕਾ ਵਿੱਚ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਜਿਹੜਾ ਭੰਡਾਰੀ ਸ਼ਬਦ ਆਇਆ ਨਾ, ਉਹਦਾ ਅਰਥ ਉਹਨੇ ਕੀਤਾ ਮੋਦੀ। ਉਹ ਜੀ ਇੰਨਾ ਕੁ ਕਲਿੱਪ ਸਿੱਖਾਂ ਚ ਲਾਇਆ ਜੀ, ਦੇਖੋ ਜੀ ਆ ਜੀ ਬਾਣੀ ਮਿਲਾਵਟ ਹੋ ਗਈ ਜੀ, ਮੋਦੀ ਕਹਿ ਦਿੱਤਾ। ਉਹ ਮੈਂ ਪਟਨਾ ਸਾਹਿਬ ਸਾਂ ਉਦੋਂ, ਇਹ ਨਹੀਂ ਕਿ ਮੈਂ ਬੜਾ ਸਿਆਣਾ, ਉਹ ਮੈਨੂੰ ਵੀ ਆਇਆ ਤੇ ਉਹ ਗੁੱਸੇ 'ਚ ਹੀ ਬੋਲਿਆ ਵੀ ਬੰਦਾ ਤੁਸੀਂ ਕਾਹਦੇ ਪ੍ਰਚਾਰਕ ਮੋਦੀ ਵੇਖੋ। ਜਦ ਮੈਂ ਫਿਰ ਹੱਥ ਜੋੜ ਬੇਨਤੀ ਕੀਤੀ, ਭਰਾਵਾ ਅਗਾਂਹ ਨਾ ਕਿਸੇ ਨੂੰ ਦੱਸੀਂ, ਲੋਕੀ ਕਹਿਣਗੇ ਅਗਿਆਨੀ ਨੇ। ਮੋਦੀ ਅਰਬੀ ਦਾ ਸ਼ਬਦ ਹੈ ਜਿਹਦਾ ਅਰਥ ਹੈ ਵੰਡਣ ਵਾਲਾ। ਇਹਦੇ ਤੋਂ ਸ਼ਬਦ ਪੈਦਾ ਹੋਇਆ ਮੋਦੀ ਖਾਨਾ। ਮੋਦੀ ਖਾਨੇ ਦਾ ਅਰਥ ਹੈ ਉਹ ਰਸਦ ਜਿਹੜੀ ਵੰਡੀ ਜਾਣੀ ਹੈ। ਮੈਂ ਇਸ ਕਰਕੇ ਸ਼ਬਦ ਮੋਦੀ ਵਰਤਿਆ ਹੈ ਕਿ ਇਹ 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 ਬਾਦਸ਼ਾਹ ਦਾ ਨਾ ਵਰਤੀਏ, ਇਹ ਮੋਦੀ ਪੁਰਾਤਨ ਸ਼ਬਦ ਹੈ ਅਰਬੀ ਦਾ, ਮੋਦੀ ਮੋਦੀ ਖਾਨਾ। ਉਹਨੇ ਜੀ ਜਦੋਂ ਦਸਤ ਪੰਜਾ ਲਿਆ, ਮਾਰੇ ਹੱਥ ਮਿਲਾਇਆ, ਤੇ ਜਿਹੜੇ ਬੈਠੇ ਸਨ ਕੋਲ ਨਿੰਦਕ ਕਹਿਣ ਲੱਗੇ, ਦੇਖੋ ਖਾਨ ਸਾਹਿਬ ਕਿੰਨੀ ਗੁਸਤਾਖੀ, ਇਹਨੇ ਝੁੱਕ ਕੇ ਸਜਦਾ ਕਿਉਂ ਨਹੀਂ ਕੀਤਾ, ਹੱਥ ਕਿਉਂ ਮਿਲਾਇਆ? ਯਾਦ ਰੱਖੋ ਬਾਬਾ ਜੀ ਨੇ ਜਿਹੜੇ ਸ਼ਬਦ ਕਹੇ ਸੁਣਨ ਵਾਲੇ ਨੇ, ਮੇਰੇ ਵੱਲ ਧਿਆਨ ਦੇ ਗੁਰਮੁਖੋ। ਹਜ਼ੂਰ ਕਹਿਣ ਲੱਗੇ, ਓਏ ਇਹਨੇ ਕੀ ਤੁਹਾਨੂੰ ਉੱਤਰ ਦੇਣਾ ਨਵਾਬ ਨੇ, ਮੈਂ ਦੇਣਾ। ਹਿਰਸੀ ਬੰਦੇ ਝੁਕਦੇ ਹੁੰਦੇ ਆ, ਲਾਲਚੀ ਝੁਕਦੇ ਆ, ਜਿਹਨੂੰ ਲਾਲਚ ਕੋਈ ਨਹੀਂ ਉਹਨੂੰ ਕੀ ਲੋੜ ਹੈ ਨਵਾਬ ਅੱਗੇ ਝੁਕਣ ਦੀ। ਬਾਕੀ ਮੈਂ ਹੁਣ ਚਾਕਰੀ ਕਰਾਂਗਾ ਆਪਣੇ ਰੱਬ ਦੀ। ਮੈਂ ਬੇਨਤੀ ਕਰਾਂਗਾ, ਉਸਤਤ ਤੇ ਨਿੰਦਿਆ ਇਹ ਦੋਨੋਂ ਹੀ ਮੈਲੇ ਆ। ਮਹਾਰਾਜ ਗੁਰੂ ਤੇਗ ਬਹਾਦਰ ਕਹਿੰਦੇ ਆ, ਤੂੰ ਦੋਨੋਂ ਛੱਡ ਦੇ ਤੇ ਜਿੰਨੀ ਦੁਨੀਆ ਦੀ ਉਸਤਤ ਕਰਨਾ ਉਨੀ ਉਸਤਤ ਮਨ ਮੈਂ ਕਰ ਨਿਰੰਕਾਰ, ਤੇ ਜਿੰਨਾ ਦੁਨੀਆ ਦਾ ਨਿੰਦਿਆ ਦਾ ਗੇੜਾ ਦੇਣਾ ਉਹਨਾਂ ਆਪਣੇ ਤੇ ਸ਼ੁਰੂ ਕਰ ਦੇ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਤੇਰਾ ਅੰਦਰ ਸਰ ਜੂਗਾ, ਮਿਹਰ ਹੋ ਜੂਗੀ ਤੇਰੇ ਤੇ। ਸਰਜੂ ਮੈਂ ਸ਼ਬਦ ਵਰਤਿਆ, ਤੇਰਾ ਅੰਦਰ ਰਾਸ ਪੂੰਜੀ ਨਾਲ ਭਰਿਆ ਜਾਏਗਾ।